ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਤੁਹਾਡੇ ਨਾਲ ਸੁਕਰਾਤ ਦੀਆਂ ਦੋ ਬਹੁਤ ਵਧੀਆ ਕਹਾਣੀਆਂ ਸਾਂਝੀਆਂ ਕਰਨੀਆਂ ਨੇ, ਪਰ ਪਹਿਲਾਂ ਆਪਾਂ ਸੰਖੇਪ 'ਚ ਇਹ ਜਾਣ ਲਈਏ ਕਿ ਸੁਕਰਾਤ ਸੀ ਕੌਣ। ਸੁਕਰਾਤ ਅਸਲ 'ਚ ਯੂਨਾਨ ਦਾ ਇੱਕ ਬਹੁਤ ਪ੍ਰਸਿੱਧ ਫਿਲਾਸਫਰ ਸੀ, ਜਿਹੜਾ ਕਿ ਅੱਜ ਤੋਂ ਕਈ ਸੌ ਸਾਲ ਪਹਿਲਾਂ ਹੋਇਆਗਾ। ਬੱਬੂ ਮਾਨ ਨੇ ਵੀ ਆਪਦੇ ਗੀਤਾਂ ਦੇ ਵਿੱਚ ਸੁਕਰਾਤ ਦਾ ਜ਼ਿਕਰ ਕੀਤਾਗਾ। ਇੱਕ ਗੀਤ 'ਚ ਤਾਂ ਉਹ ਕਹਿੰਦੇ ਹੁੰਦੇ ਨੇ ਕਿ ਤੂੰ ਸ਼ਿਵ ਨੂੰ ਪੜ੍ਹਦੀ ਏ, ਮੈਂ ਸੁਕਰਾਤ ਨੂੰ ਪੜ੍ਹਦਾ ਹਾਂ, ਕਿ ਤੂੰ ਤਾਂ ਸ਼ਿਵ ਕੁਮਾਰ ਬਟਾਲਵੀ ਨੂੰ ਪੜ੍ਹਦੀ ਏ ਤੇ ਮੈਂ ਸੁਕਰਾਤ ਨੂੰ ਪੜ੍ਹਦਾ। ਤੇ ਇੱਕ ਗੀਤ 'ਚ ਕਹਿੰਦੇ ਹੁੰਦੇ ਆ ਕਿ ਸੁਕਰਾਤ ਜਿਹਾ ਦੁਨੀਆ ਤੇ ਵਾਰ-ਵਾਰ ਆਉਂਦਾ ਨਹੀਂ। ਇਹ ਤੋਂ ਬਿਨਾਂ ਸੁਰਜੀਤ ਪਾਤਰ ਸਾਹਿਬ ਦੇ ਸ਼ੇਅਰਾਂ 'ਚ ਵੀ ਸੁਕਰਾਤ ਦਾ ਜਿਹੜਾ ਜ਼ਿਕਰ ਆ ਉਹ ਆਪਾਂ ਨੂੰ ਦੇਖਣ ਨੂੰ ਮਿਲਦਾ ਹੈ। ਇੱਕ ਸ਼ੇਅਰ ਤਾਂ ਇਹ ਹੈ ਕਿ ਜ਼ਹਿਰ ਦਾ ਪਿਆਲਾ ਮੇਰੇ ਹੋਠਾਂ ਤੇ ਆ ਕੇ ਰੁਕ ਗਿਆ, ਰਹਿ ਗਿਆ ਬਸ ਮੇਰੇ ਤੇ ਸੁਕਰਾਤ ਵਿਚਲਾ ਫਾਸਲਾ। ਤੇ ਇੱਕ ਸ਼ੇਅਰ ਇਹ ਹੈ ਕਿ ਉਹਨੇ ਜ਼ਹਿਰ ਪੀਤੀ ਜਿਵੇਂ ਹੋਵੇ ਅੰਮ੍ਰਿਤ, ਐਵੇਂ ਨਹੀਂ ਸੁਕਰਾਤ ਸੁਕਰਾਤ ਹੋਈ। ਕਿਉਂਕਿ ਸੁਕਰਾਤ ਨੂੰ ਨਾ ਅਖੀਰ ਤੇ ਜ਼ਹਿਰ ਦੇ ਕੇ ਮਾਰਿਆ ਸੀ। ਉਹਦੇ ਕੋਲੇ ਤਿੰਨ ਆਪਸ਼ਨ ਸੀਗੇ, ਤਿੰਨ ਆਪਸ਼ਨ ਦੇਤੇ ਸੀਗੇ ਸੁਕਰਾਤ ਨੂੰ ਕਿ ਜਾਂ ਤਾਂ ਤੂੰ ਇਹ ਦੇਸ਼ ਛੱਡ ਜਾ, ਤੇ ਜਾਂ ਤੂੰ ਜੁਰਮਾਨਾ ਭਰ ਦੇ, ਤੇ ਜਾਂ ਫਿਰ ਜ਼ਹਿਰ ਪੀ ਲਾ। ਸੁਕਰਾਤ ਨੇ ਦੇਸ਼ ਤਾਂ ਤਾਂ ਨਹੀਂ ਛੱਡਿਆ ਕਿਉਂਕਿ ਉਹ ਆਪਦੇ ਲੋਕਾਂ ਨੂੰ ਤੇ ਆਪਦੇ ਦੇਸ਼ ਨੂੰ ਬਹੁਤ ਜ਼ਿਆਦਾ ਪਿਆਰ ਕਰਦਾ ਸੀ। ਜੁਰਮਾਨਾ ਉਹਨੇ ਤਾਂ ਨਹੀਂ ਭਰਿਆ ਕਿਉਂਕਿ ਉਹਦੇ ਕੋਲੇ ਪੈਸੇ ਨਹੀਂ ਸੀਗੇ ਇੰਨੇ, ਤਾਂ ਕਰਕੇ ਫਿਰ ਉਹਨੇ ਜ਼ਹਿਰ ਪੀਣਾ ਚੁਣਿਆ ਕਿ ਮੈਂ ਜ਼ਹਿਰ ਪੀ ਕੇ ਆਪਦੀ ਜ਼ਿੰਦਗੀ ਖਤਮ ਕਰ ਲੂੰਗਾ। ਹਾਲਾਂਕਿ ਉਹਦੇ ਇੱਕ ਚੇਲੇ ਨੇ ਕਹਿਤਾ ਸੀ ਕਿ ਜੁਰਮਾਨਾ ਮੈਂ ਭਰ ਦਿੰਨਾ, ਪਰ ਉਹਨੇ ਰੋਕਤਾ ਸੀ ਉਹਨੂੰ। ਬਾਕੀ ਇਹ ਤਾਂ ਚਲੋ ਸੁਕਰਾਤ ਬਾਰੇ ਨਾ ਇੱਕ ਬੜੀ ਸੰਖੇਪ ਜੀ ਜਾਣਕਾਰੀ ਦਿੱਤੀ ਆਪਾਂ ਤੁਹਾਨੂੰ ਉਹਨਾਂ ਦੀ ਜ਼ਿੰਦਗੀ ਬਾਰੇ। ਆਪਾਂ ਇੱਕ ਪੂਰੀ ਵੀਡੀਓ ਵੀ ਬਣਾਵਾਂਗੇ ਸੁਕਰਾਤ ਦੀ ਜ਼ਿੰਦਗੀ ਬਾਰੇ ਤੇ ਉਹਨਾਂ ਦੇ ਵਿਚਾਰਾਂ ਬਾਰੇ। ਹੁਣ ਆਪਾਂ ਆਉਣੇ ਆ ਸੁਕਰਾਤ ਦੀਆਂ ਦੋਨੇ ਕਹਾਣੀਆਂ ਕੰਨੀ, ਜਿਹੜੀਆਂ ਕਿ ਬਹੁਤ ਵਧੀਆ ਨੇਗੀਆਂ। ਦੇਖੋ, ਜਦੋਂ ਸੁਕਰਾਤ ਬੜਾ ਜ਼ਿਆਦਾ ਮਸ਼ਹੂਰ ਹੋ ਗਿਆ ਸੀਗਾ ਨਾ, ਤਾਂ ਉਹਦੇ ਚੇਲੇ ਵੀ ਕਿੰਨੇ ਬਣ ਗਏ ਸੀ। ਬੜੇ ਨੌਜਵਾਨ ਮੁੰਡੇ ਸੀਗੇ ਜਿਹੜੇ ਸੁਕਰਾਤ ਦੇ ਵਿਚਾਰ ਸੁਣਨ ਆਉਂਦੇ ਸੀਗੇ ਤੇ ਉਹਦੇ ਤੋਂ ਸਲਾਹ ਲੈਂਦੇ ਸੀ। ਤੇ ਉਹਨਾਂ ਚੇਲਿਆਂ ਚੋਂ ਇੱਕ ਵਾਰੀ ਇੱਕ ਚੇਲੇ ਨੇ ਨਾ ਸੁਕਰਾਤ ਨੂੰ ਸਵਾਲ ਕਰਤਾ, ਕਹਿੰਦਾ ਤੁਸੀਂ ਤਾਂ ਇੰਨੇ ਗਿਆਨੀ ਬੰਦੇ ਹੋ, ਇੰਨੀ ਜਾਣਕਾਰੀ ਆ ਤੁਹਾਨੂੰ, ਇੰਨਾ ਪਤਾ ਤੁਹਾਨੂੰ ਚੀਜ਼ਾਂ ਬਾਰੇ, ਕਹਿੰਦੇ ਮੈਨੂੰ ਇੱਕ ਗੱਲ ਦੱਸੋ ਕਿ ਬੰਦਾ ਸਫਲ ਕਿਵੇਂ ਹੁੰਦਾ, ਸਫਲਤਾ ਦਾ ਕੀ ਰਹੱਸ ਹੈ? ਸੁਕਰਾਤ ਉਹਨੂੰ ਕਹਿੰਦਾ ਐਂ ਕਰੀਂ, ਕੱਲ ਨੂੰ ਕਹਿੰਦਾ ਮੈਨੂੰ ਨਦੀ ਤੇ ਆ ਕੇ ਮਿਲੀਂ। ਉਹ ਕਹਿੰਦਾ ਜੀ ਠੀਕ ਹੈ। ਚਲੋ ਦੂਜੇ ਦਿਨ ਦੋਹੇ ਗੁਰੂ ਚੇਲਾ ਨਦੀ ਤੇ ਮਿਲੇ, ਨਦੀ ਦੇ ਕਿਨਾਰੇ ਤੇ ਇਕੱਠੇ ਹੋ ਗਏ ਤੇ ਸੁਕਰਾਤ ਨਦੀ 'ਚ ਉਤਰ ਗਿਆ ਤੇ ਮਗਰੇ ਚੇਲੇ ਨੂੰ ਕਹਿੰਦਾ ਐਂ ਕਰ ਮੇਰੇ ਮਗਰੇ ਮਗਰ ਉਤਰ ਆ। ਮਗਰੇ ਚੇਲਾ ਉਤਰ ਗਿਆ। ਨਦੀ ਦੇ ਵਿਚਾਲੇ ਜਾ ਕੇ ਨਾ ਸੁਕਰਾਤ ਨੇ ਕੀ ਕੀਤਾ, ਆਪਦੇ ਚੇਲੇ ਨੂੰ ਸਿਰ ਤੋਂ ਫੜ ਕੇ ਐਂ ਪਾਣੀ 'ਚ ਡੁਬੋਤਾ। ਤੇ ਜਦੋਂ ਉਹ ਪਾਣੀ 'ਚ ਡੁੱਬ ਗਿਆ ਤਾਂ ਉਹ ਥੋੜੇ ਟਾਈਮ ਬਾਅਦ ਲੱਗ ਗਿਆ ਔਖਾ ਹੋਣ। ਉਹਨੇ ਬੜੀ ਕੋਸ਼ਿਸ਼ ਕੀਤੀ ਛਡਾਉਣ ਦੀ, ਪਰ ਸੁਕਰਾਤ ਨੇ ਨਾ ਛੱਡਿਆ ਕਿਉਂਕਿ ਸੁਕਰਾਤ ਉਹਦੇ ਤੋਂ ਤਕੜਾ ਸੀਗਾ ਤੇ ਉਹ ਪਾਣੀ 'ਚ ਹੱਥ ਪੈਰ ਮਾਰੀ ਗਿਆ। ਜਦੋਂ ਥੋੜਾ ਜਿਹਾ ਟਾਈਮ ਹੋ ਗਿਆ ਉਹਨੂੰ ਡੁੱਬੇ ਨੂੰ ਤੇ ਸੁਕਰਾਤ ਨੂੰ ਲੱਗਿਆ ਕਿ ਹੁਣ ਇਹ ਆਖਰੀ ਸਾਹ ਤੇ ਆ ਗਿਆ, ਤਾਂ ਉਹਨੇ ਉਹਨੂੰ ਪਾਣੀ 'ਚੋਂ ਬਾਹਰ ਕੱਢ ਲਿਆ। ਬਾਹਰ ਕੱਢ ਕੇ ਉਹਨੂੰ ਪੁੱਛਿਆ, ਕਹਿੰਦਾ ਹੁਣ ਤੂੰ ਐਂ ਦੱਸ, ਤੈਨੂੰ ਪਾਣੀ 'ਚ ਸਭ ਤੋਂ ਵੱਧ ਲੋੜ ਕਾਹਦੀ ਸੀ?
ਉਹ ਕਹਿੰਦਾ ਜੀ ਮੈਨੂੰ ਸਾਰਿਆਂ ਤੋਂ ਵੱਧ ਲੋੜ ਸਾਹ ਲੈਣ ਦੀ ਸੀਗੀ। ਕਹਿੰਦਾ ਸਾਹ ਕਰਕੇ ਹੀ ਮੇਰੀ ਜ਼ਿੰਦਗੀ ਬਚ ਸਕਦੀ ਸੀ। ਉਹ ਕਹਿੰਦਾ ਬਸ ਫਿਰ ਇਹੀ ਸਫਲਤਾ ਦਾ ਰਹੱਸ ਹੈ ਜ਼ਿੰਦਗੀ 'ਚ। ਕਹਿੰਦਾ ਉਹ ਕੰਮ ਕਰੋ ਜਿਹੜਾ ਤੁਹਾਨੂੰ ਸਾਹ ਜਿੰਨਾ ਜ਼ਰੂਰੀ ਹੈ, ਜਿਹਦੇ ਬਿਨਾਂ ਤੁਸੀਂ ਜਿਉਂਦੇ ਹੀ ਨਹੀਂ ਰਹਿ ਸਕਦੇ ਹੈਗੇ। ਕਹਿੰਦਾ ਜੇ ਤੁਸੀਂ ਇਹੋ ਜਿਹਾ ਕੰਮ ਕਰੋਗੇ ਜਿਹਦੇ ਬਿਨਾਂ ਤੁਸੀਂ ਜਿਉਂਦੇ ਨਹੀਂ ਰਹਿ ਸਕਦੇ, ਤਾਂ ਤੁਸੀਂ ਪੱਕਾ ਹੀ ਸਫਲ ਹੋਵੋਗੇ। ਕਿਉਂਕਿ ਇਹ ਆਪਾਂ ਦੇਖਦੇ ਵੀ ਹਾਂ, ਜਦੋਂ ਆਪਾਂ ਨਾ ਦੂਜਿਆਂ ਤੋਂ ਐਡਵਾਈਸ ਲੈ ਲੈਂਦੇ ਹਾਂ ਕਿ ਮੈਨੂੰ ਦੱਸੋ ਕਿ ਮੈਂ ਕੀ ਕਰਾਂ, ਤਾਂ ਹਰੇਕ ਬੰਦਾ ਆਪਾਂ ਨੂੰ ਆਪਦੇ ਹਿਸਾਬ ਨਾਲ ਐਡਵਾਈਸ ਦਿੰਦਾ ਗਾ। ਤੇ ਜਦੋਂ ਆਪਾਂ ਕਿਸੇ ਦੀ ਐਡਵਾਈਸ ਦੇ ਮੁਤਾਬਕ ਕੋਈ ਕੰਮ ਕਰਦੇ ਹਾਂ, ਕਿਸੇ ਦੀ ਸਲਾਹ ਦੇ ਮੁਤਾਬਕ ਕੋਈ ਕੰਮ ਕਰਦੇ ਹਾਂ, ਤਾਂ ਫਿਰ ਕਈ ਵਾਰ ਇਹ ਵੀ ਹੁੰਦਾ ਕਿ ਜਦੋਂ ਆਪਾਂ ਉਹ ਕੰਮ ਵੀ ਕਰ ਲੈਂਦੇ ਹਾਂ ਤੇ ਆਪਾਂ ਸਫਲ ਵੀ ਹੋ ਜਾਂਦੇ ਹਾਂ, ਫਿਰ ਆਪਾਂ ਨੂੰ ਪਤਾ ਲੱਗਦਾ ਕਿ ਇਹ ਕੰਮ ਤਾਂ ਮੈਂ ਕਰਨਾ ਹੀ ਨਹੀਂ ਸੀਗਾ, ਮੈਂ ਤਾਂ ਇਸ ਕੰਮ ਵਾਸਤੇ ਬਣੀ ਨਹੀਂ ਸੀਗਾ। ਕਿਉਂਕਿ ਦੁਨੀਆ ਤੇ ਨਾ ਕਿੰਨੇ ਲੋਕ ਇਹੋ ਜਿਹੇ ਆ ਜਿਹੜੇ ਕੰਮ ਕਰ ਵੀ ਰਹੇ ਆ, ਭਾਵੇਂ ਕੋਈ ਜੌਬ ਕਰ ਰਿਹਾ ਗਾ, ਭਾਵੇਂ ਕੋਈ ਹੋਰ ਕੰਮ, ਪਰ ਉਹ 'ਚੋਂ ਖੁਸ਼ ਨਹੀਂ ਹੈਗੇ। ਉਹਨਾਂ ਨੂੰ ਇਹ ਲੱਗਦਾ ਕਿ ਅਸੀਂ ਗਲਤ ਰਾਹ ਫੜ ਲਿਆ। ਤਾਂ ਹੀ ਫਿਰ ਸੁਕਰਾਤ ਨੇ ਕਿਹਾ ਸੀ ਕਿ ਜ਼ਿੰਦਗੀ 'ਚ ਕੰਮ ਉਹ ਕਰੋ ਜਿਹੜਾ ਤੁਹਾਨੂੰ ਸਾਹ ਲੈਣ ਜਿੰਨਾ ਜ਼ਰੂਰੀ ਹੈ, ਜਿਹਦੇ ਬਿਨਾਂ ਤੁਸੀਂ ਜਿਉਂਦੇ ਨਹੀਂ ਰਹਿ ਸਕਦੇ, ਉਹਦੇ ਵਿੱਚ ਤੁਸੀਂ ਖੁਸ਼ ਵੀ ਰਹੋਗੇ ਤੇ ਕਾਮਯਾਬ ਵੀ ਹੋਵੋਗੇ। ਦੂਜੀ ਕਹਾਣੀ ਇਹ ਹੈ ਕਿ ਇੱਕ ਵਾਰ ਨਾ ਇੱਕ ਬੰਦਾ ਆਇਆ ਸੁਕਰਾਤ ਕੋਲੇ, ਆ ਕੇ ਸੁਕਰਾਤ ਨੂੰ ਕਹਿੰਦਾ ਤੁਹਾਨੂੰ ਪਤਾ ਕਿ ਤੁਹਾਡਾ ਦੋਸਤ ਤੁਹਾਡੇ ਬਾਰੇ ਕੀ ਕਹਿ ਰਿਹਾ? ਸੁਕਰਾਤ ਕਹਿੰਦਾ ਦੇਖ ਮੈਨੂੰ ਨਹੀਂ ਪਤਾ ਉਹ ਕੀ ਕਹਿ ਰਿਹਾ ਤੇ ਇਹ ਮੈਨੂੰ ਪਤਾ ਵੀ ਤੂੰ ਮੈਨੂੰ ਹੁਣ ਦੱਸਣ ਆਇਆਗਾ, ਪਰ ਕਹਿੰਦਾ ਮੈਨੂੰ ਗੱਲ ਦੱਸਣ ਤੋਂ ਪਹਿਲਾਂ ਮੇਰੇ ਤਿੰਨ ਸਵਾਲਾਂ ਦਾ ਜਵਾਬ ਦੇ ਦੇ। ਜੇ ਕਹਿੰਦਾ ਤਿੰਨਾਂ ਚੋਂ ਇੱਕ ਦਾ ਜਵਾਬ ਵੀ ਹਾਂ 'ਚ ਹੋਇਆ ਤਾਂ ਮੈਂ ਤੇਰੀ ਗੱਲ ਸੁਣੂੰਗਾ। ਉਹ ਕਹਿੰਦਾ ਹਾਂਜੀ ਦੱਸੋ। ਕਹਿੰਦਾ ਕੀ ਸਵਾਲ ਨੇ? ਸੁਕਰਾਤ ਕਹਿੰਦਾ ਜਿਹੜੀ ਗੱਲ ਤੂੰ ਮੈਨੂੰ ਦੱਸਣ ਜਾ ਰਿਹਾ ਕੀ ਉਹ 100% ਸਹੀ ਹੈ? ਉਹ ਬੰਦਾ ਕਹਿੰਦਾ ਨਹੀਂ ਜੀ, ਕਹਿੰਦਾ ਮੈਂ ਤਾਂ ਲੋਕਾਂ ਤੋਂ ਸੁਣੀ ਹੈ। ਕਹਿੰਦਾ ਨੰਬਰ 2, ਜਿਹੜੀ ਗੱਲ ਤੂੰ ਮੈਨੂੰ ਦੱਸਣ ਜਾ ਰਿਹਾ ਕੀ ਉਹ ਮੇਰੇ ਬਾਰੇ ਵਿੱਚ ਚੰਗੀ ਗੱਲ ਹੈ? ਉਹ ਕਹਿੰਦਾ ਨਹੀਂ ਜੀ, ਉਦੋਂ ਉਲਟ ਹੈ, ਕਹਿੰਦਾ ਮਾੜੀ ਗੱਲ ਹੈਗੀ। ਕਹਿੰਦਾ ਨੰਬਰ 3, ਜਿਹੜੀ ਗੱਲ ਤੂੰ ਮੈਨੂੰ ਦੱਸਣ ਜਾ ਰਿਹਾ ਉਹਦਾ ਮੈਨੂੰ ਕੋਈ ਫਾਇਦਾ ਹੈਗਾ? ਉਹ ਕਹਿੰਦਾ ਨਹੀਂ ਜੀ, ਤੁਹਾਨੂੰ ਕੋਈ ਫਾਇਦਾ ਨਹੀਂ। ਸੁਕਰਾਤ ਕਹਿੰਦਾ ਹੁਣ ਤੂੰ ਫਿਰ ਮੈਨੂੰ ਐਂ ਦੱਸ, ਜਿਹੜੀ ਗੱਲ ਸੱਚੀ ਵੀ ਨਹੀਂ, ਮੇਰੇ ਬਾਰੇ 'ਚ ਚੰਗੀ ਵੀ ਨਹੀਂ ਤੇ ਉਹਦਾ ਮੈਨੂੰ ਕੋਈ ਫਾਇਦਾ ਵੀ ਨਹੀਂ, ਕਹਿੰਦਾ ਫਿਰ ਮੈਂ ਉਹ ਗੱਲ ਸੁਣ ਕੇ ਕਰਨਾ ਵੀ ਕੀ ਹੈਗਾ? ਕਹਿੰਦਾ ਨਹੀਂ, ਮੈਂ ਨਹੀਂ ਤੇਰੀ ਗੱਲ ਸੁਣੂੰਗਾ। ਇੰਨੀ ਗੱਲ ਕਹਿ ਕੇ ਸੁਕਰਾਤ ਆਪਦੇ ਕੰਮ 'ਚ ਲੱਗ ਗਿਆ। ਹੁਣ ਇਹਦੇ ਤੋਂ ਦੇਖੋ ਆਪਾਂ ਨੂੰ ਇਹ ਸਿੱਖਿਆ ਮਿਲਦੀ ਹੈ ਕਿ ਆਪਾਂ ਨੂੰ ਨਾ ਆਪਦੇ ਕੰਮ ਤੇ ਫੋਕਸ ਕਰਨਾ ਚਾਹੀਦਾ ਹੈ। ਆਪਾਂ ਨੂੰ ਨਹੀਂ ਸੋਚਣਾ ਚਾਹੀਦਾ ਕਿ ਲੋਕ ਆਪਣੇ ਬਾਰੇ ਕੀ ਸੋਚ ਰਹੇ ਆ, ਕਿਉਂਕਿ ਜੇ ਆਪਾਂ ਲੋਕਾਂ 'ਚ ਹੀ ਧਿਆਨ ਦੇਣ ਲੱਗੇ ਤਾਂ ਆਪਾਂ ਆਪਣਾ ਕੰਮ ਕਿਹੜੇ ਵੇਲੇ ਕਰਾਂਗੇ। ਇਹ ਤੋਂ ਬਿਨਾਂ ਇਹ ਵੀ ਆ ਕਿ ਆਪਾਂ ਨੂੰ ਵੀ ਨਹੀਂ ਲੋਕਾਂ ਦੀ ਜ਼ਿੰਦਗੀ 'ਚ ਇੰਟਰਫੇਅਰ ਕਰਨਾ ਚਾਹੀਦਾ। ਜਿਵੇਂ ਮੈਂ ਪਹਿਲਾਂ ਵੀ ਇੱਕ ਵੀਡੀਓ 'ਚ ਗੱਲ ਕਰੀ ਸੀਗੀ ਕਿ ਸਿਰਫ ਨਾ ਉਹਨਾਂ ਲੋਕਾਂ ਦੀ ਜ਼ਿੰਦਗੀ 'ਚ ਧਿਆਨ ਦਿਓ ਜਿਨ੍ਹਾਂ ਨੇ ਜ਼ਿੰਦਗੀ 'ਚ ਕੁਛ ਨਾ ਕੁਛ ਵਧੀਆ ਕੀਤਾ ਗਾ, ਜਿਹੜੇ ਕਿਸੇ ਵੀ ਫੀਲਡ 'ਚ ਕਾਮਯਾਬ ਹੋਏ ਨੇ, ਜਿਨ੍ਹਾਂ ਨੇ ਇੱਕ ਵਧੀਆ ਜ਼ਿੰਦਗੀ ਜਿਉਈ ਹੈਗੀ, ਉਹਨਾਂ ਦੀਆਂ ਕਹਾਣੀਆਂ ਸੁਣਨ ਵਾਲੀਆਂ ਹੁੰਦੀਆਂ ਨੇ। ਉਹਨਾਂ ਦੀ ਜ਼ਿੰਦਗੀ 'ਚ ਇੰਟਰਸਟ ਲੈਣ ਦਾ ਹੱਕ ਵੀ ਬਣਦਾ ਆਪਣਾ, ਕਿਉਂਕਿ ਉਹਨਾਂ 'ਚ ਆਪਾਂ ਨੂੰ ਸਿੱਖਣ ਨੂੰ ਮਿਲਦਾ ਹੈਗਾ। ਪਰ ਆਪਣੀ ਪ੍ਰੋਬਲਮ ਕੀ ਹੈ? ਆਪਣੀ ਪ੍ਰੋਬਲਮ ਇਹ ਹੈ ਕਿ ਆਪਾਂ ਆਪਣੇ ਆਸੇ-ਪਾਸੇ ਦੇ ਲੋਕਾਂ ਦੀ ਲਾਈਫ 'ਚ ਹੀ ਝਾਕੀ ਜਾਂਦੇ ਹਾਂ, ਆਪਾਂ ਆਪਦੇ ਕੰਮ ਤੇ ਬਿਲਕੁਲ ਧਿਆਨ ਨਹੀਂ ਦਿੰਦੇ।
ਕਿਉਂਕਿ ਆਪਣੇ ਆਲੇ ਦੁਆਲੇ ਦੇਖੋ ਇੰਨੇ ਜ਼ਿਆਦਾ ਲੋਕ ਨੇ ਤੇ ਉਹਨਾਂ ਦੀਆਂ ਇੰਨੀਆਂ ਜ਼ਿਆਦਾ ਕਹਾਣੀਆਂ ਨੇਗੀਆਂ, ਤੇ ਆਪਾਂ ਕਿੰਨਿਆਂ ਕੁ ਬਾਰੇ ਜਾਣਨ ਦੀ ਕੋਸ਼ਿਸ਼ ਕਰਦੇ ਰਵਾਂਗੇ ਤੇ ਉਹਨਾਂ 'ਚ ਜਾਣਨ ਨੂੰ ਹੁੰਦਾ ਵੀ ਕੀ ਹੈਗਾ। ਐਵੇਂ ਹੀ ਆਪਾਂ ਅਗਲੇ ਦੀ ਪਰਸਨਲ ਲਾਈਫ ਬਾਰੇ ਜਾਣਨ ਨੂੰ ਫਿਰਦੇ ਹੁੰਦੇ ਹਾਂ, ਜਿਹਦੇ ਵਿੱਚੋਂ ਨਿਕਲਦਾ ਵੀ ਕੁਝ ਨਹੀਂ ਹੈਗਾ। ਸੋ ਤਾਂ ਹੀ ਇੱਥੇ ਸੁਕਰਾਤ ਨੇ ਕਿਹਾ ਸੀ ਕਿ ਜਿਹੜੀ ਗੱਲ ਦਾ ਮੈਨੂੰ ਕੋਈ ਫਾਇਦਾ ਵੀ ਨਹੀਂਗਾ, ਜਿਹੜੀ ਗੱਲ ਮੇਰੇ ਬਾਰੇ ਚੰਗੀ ਵੀ ਨਹੀਂ ਹੈਗੀ ਤੇ ਜਿਹੜੀ ਗੱਲ ਸੱਚੀ ਵੀ ਨਹੀਂ, ਕਹਿੰਦਾ ਮੈਂ ਸੁਣਾ ਹੀ ਕਿਉਂ। ਤੇ ਉਹ ਇੰਨਾ ਕਹਿ ਕੇ ਆਪਦੇ ਕੰਮ 'ਚ ਲੱਗ ਗਿਆ ਸੀਗਾ। ਇਹ ਸੀ ਸੁਕਰਾਤ ਸੰਬੰਧੀ ਦੋ ਕਹਾਣੀਆਂ। ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ, ਇਹ ਕਮੈਂਟ ਕਰਕੇ ਜਰੂਰ ਦੱਸਿਓ, ਤੇ ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੈ ਤਾਂ ਇਹਨੂੰ ਅੱਗੇ ਵੀ ਸ਼ੇਅਰ ਜਰੂਰ ਕਰਿਓ, ਤੇ ਆਪਾਂ ਕੱਲ ਨੂੰ ਤੁਹਾਨੂੰ ਮਿਲਾਂਗੇ ਇੱਕ ਨਵੇਂ ਟੌਪਿਕ ਨਾਲ।